ਧੰਨ ਧੰਨ ਬਾਬਾ ਬੁੱਢਾ ਸਾਹਿਬ ਰਮਦਾਸ ਅੰਤਲੇ ਸਮੇਂ ਆ ਗਏ, ਜਦੋਂ ਬਿਰਧ ਹੋ ਗਏ। ਤੇ ਇਤਿਹਾਸਕਾਰ ਕਹਿੰਦੇ ਆ ਕਿ ਬਾਬਾ ਜੀ ਦੇ ਜਿਹੜੇ ਭਰਵੱਟਿਆਂ ਦੇ ਕੇਸ ਸਨ, ਲੰਬੇਰੇ ਸਨ, ਬਿਲਕੁਲ ਦੁੱਧ ਵਰਗੇ ਚਿੱਟੇ, ਦਾੜ੍ਹਾ ਬਿਲਕੁਲ ਸ਼ਵੇਤ, ਉਹਨਾਂ ਦੇ ਚਿਹਰੇ ਦੇ ਉੱਤੋਂ ਦਗ ਦਗ ਕਰਦਾ ਨੂਰ ਨਿਕਲਦਾ ਸੀ। ਇਹੀ ਸ਼ਬਦ ਕਿਹਾ ਸੀ ਅੰਤਲੇ ਸਮੇਂ ਗੁਰੂ ਹਰਗੋਬਿੰਦ ਸਾਹਿਬ ਜਦੋਂ ਗਏ ਆ, ਆਪਣੇ ਕਮਰੇ 'ਚ ਉੱਠੇ, ਬਾਹਰ ਆਏ ਸਤਿਗੁਰੂ ਨੂੰ ਲੈਣ ਦੇ ਲਈ। ਇਤਿਹਾਸ ਕਹਿੰਦਾ ਇੰਨੀ ਬਿਰਤੀ ਟਿਕ ਚੁੱਕੀ ਸੀ, ਥੋੜਾ ਜਿਹਾ ਤੁਰੇ ਤੇ ਵਿਹੜੇ 'ਚ ਬੈਠ ਗਏ। ਛੇਵੇਂ ਸਤਿਗੁਰੂ ਆਏ, ਅਦਬ ਨਾਲ ਝੁੱਕ ਕੇ, ਇਹਨੂੰ ਫਿਰ ਮੇਰੀ ਬੇਨਤੀ ਜੇ ਗੁਰਮੁਖੋ ਹੱਥ ਜੋੜ ਕੇ ਸਿੱਖ ਤੇ ਗੁਰੂ ਦੀ ਮੁਹੱਬਤ ਨੂੰ ਦੇਖੋ। ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੈ ਭਗਤ ਨਾ ਛੂਟੈ ਮੋਹੇ। ਇਸ ਭਾਵਨਾ ਨੂੰ ਸਮਝੋ। ਗੁਰੂ ਦੇ ਧੱਕੇ ਨੂੰ ਭਾਈ ਲੱਧਾ ਬਚਾ ਸਕਦਾ ਹੈ, ਸਿੱਖ ਨੂੰ ਧੱਕਾ ਮਾਰੇ ਬੁੱਧੂ ਤੇ ਚੇਤੇ ਰੱਖਿਓ ਬਾਬੇ ਲੱਖੂ ਦੇ ਕਹਿਣ ਨਾਲ ਆਵੇ ਕੱਚੇ ਰਹਿੰਦੇ ਆ। ਆਮ ਸਾਡੇ ਵਰਗੇ ਬਨੌਟੀਆਂ ਦੀ ਗੱਲ ਨਹੀਂ, ਬ੍ਰਹਮ ਗਿਆਨੀ ਦੀ ਗੱਲ ਹੈ। ਜਦੋਂ ਆਏ ਗੁਰੂ ਹਰਗੋਬਿੰਦ ਸਾਹਿਬ ਝੁਕੇ, ਗੁਰਮੁਖੋ ਉਹ ਰਾਤ ਕਿਹੋ ਜਿਹੀ ਹੋਵੇਗੀ ਜਦੋਂ ਸਵੇਰੇ ਚੋਲਾ ਤਿਆਗਣਾ ਹੈ। ਇਹ ਸਾਰੇ ਇਤਿਹਾਸਕਾਰ ਕਹਿੰਦੇ ਆ ਵੀ ਅੰਮ੍ਰਿਤ ਵੇਲੇ ਸੀ ਨਾ ਇਹ ਮਹਾਰਾਜ, ਉੱਥੇ ਫਿਰ ਬਹੁਤ ਗੱਲਾਂ ਕੀਤੀਆਂ, ਬੜੇ ਬਚਨ ਬਿਲਾਸ ਕੀਤੇ। ਅਖੀਰ ਤੇ ਇੱਕ ਬਚਨ ਕਿਹਾ, ਆਪਣੇ ਪੁੱਤਰ ਨੂੰ ਕੋਲ ਬੁਲਾਇਆ, ਸਭ ਤੋਂ ਛੋਟੇ ਬਾਬਾ ਭਾਨਾ ਜੀ ਕਹੋ ਜਾਂ ਭਾਈ ਭਾਨਾ ਜੀ, ਮਹਾਰਾਜ ਮੈਂ ਕੁਛ ਮੰਗਣਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਬਾਬਾ ਜੀ ਤੁਸੀਂ ਜੋ ਆਪਣੀ ਬਾਂਹ ਪਕੜੀ, ਪੁੱਤਰ ਦੀ ਬਾਂਹ ਪਕੜੀ ਤੇ ਗੁਰੂ ਹਰਗੋਬਿੰਦ ਸਾਹਿਬ ਦੀ ਬਾਂਹ ਪਕੜ ਕੇ ਕਹਿੰਦੇ ਆ ਇਸ ਤਰ੍ਹਾਂ ਹੀ ਘੁੱਟ ਕੇ ਪਕੜ ਲਿਆ ਜੇ ਜਿਵੇਂ ਮੇਰੀ ਬਾਂਹ ਘੁੱਟ ਕੇ ਪਕੜੀ ਹੈ। ਬਸ ਆਹ ਕੁਝ ਮੰਗੋ ਗੁਰਮੁਖੋ ਬਾਬਾ ਬੁੱਢਾ ਸਾਹਿਬ ਦੇ ਸਥਾਨ ਤੋਂ। ਜਪਜੀ ਸਾਹਿਬ ਦਾ ਪਾਠ ਕੀਤਾ।